ਤਸਵੀਰਾਂ ਫਾਜ਼ਿਲਕਾ ਦੀ ਬਾਰਡਰ ਰੋਡ ਤੋਂ ਸਾਹਮਣੇ ਆਈਆਂ, ਜਿੱਥੇ ਬੀਤੀ ਰਾਤ ਦੁਰਘਟਨਾ ਹੋਈ ਹੈ। ਇੱਕ ਟਰੈਕਟਰ ਟਰਾਲੀ ਦੀ ਟੱਕਰ ਦੇ ਨਾਲ ਬਲੈਰੋ ਗੱਡੀ ਅਨਿਯੰਤਰਿਤ ਹੋ ਗਈ ਅਤੇ ਕਈ ਵਹੀਕਲਾਂ ਦੇ ਉੱਤੇ ਚੜ੍ਹ ਗਈ, ਜਿਸ ਤੋਂ ਬਾਅਦ ਕਈ ਵਹੀਕਲ ਦਰੜੇ ਗਏ ਹਨ ਅਤੇ ਬਲੈਰੋ ਗੱਡੀ ਵੀ ਚਕਨਾਚੂਰ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਦੁਰਘਟਨਾ ਕਾਫੀ ਭਿਅੰਕਰ ਸੀ। ਇਸ ਦੁਰਘਟਨਾ ਦੇ ਵਿੱਚ ਚਾਰ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਦੁਰਘਟਨਾ ਦੀ ਸੂਚਨਾ ਪਾ ਕੇ ਜਿੱਥੇ ਮੌਕੇ ਤੇ ਪੁਲਿਸ ਪਹੁੰਚ ਗਈ, ਉੱਥੇ ਹੀ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਸਿਵਲ ਹਸਪਤਾਲ ਜਾ ਕੇ ਜ਼ਖਮੀਆਂ ਦਾ ਹਾਲਚਾਲ ਜਾਣਿਆ ਗਿਆ। ਉਧਰ ਜ਼ਖਮੀਆਂ ਨੇ ਦੱਸਿਆ ਕਿ ਦੁਰਘਟਨਾ ਕਾਫੀ ਭਿਅੰਕਰ ਸੀ। ਉਹਨਾਂ ਨੇ ਦੱਸਿਆ ਕਿ ਉਹ ਇੱਥੇ ਖੜੇ ਸਨ ਕਿ ਅਚਾਨਕ ਗੱਡੀ ਉਹਨਾਂ ਦੇ ਵਿੱਚ ਆ ਕੇ ਵੱਜੀ। ਉਹਨਾਂ ਨੇ ਕਿਹਾ ਕਿ ਟਰੈਕਟਰ ਟਰਾਲੀ ਦੀ ਟੱਕਰ ਦੇ ਨਾਲ ਗੱਡੀ ਉਹਨਾਂ ਦੇ ਵਿੱਚ ਆ ਕੇ ਵੱਜੀ ਹੈ, ਜਿਸ ਦੇ ਚਲਦੇ ਇਹ ਦੁਰਘਟਨਾ ਹੋਈ ਹੈ। ਦੱਸਿਆ ਜਾ ਰਿਹਾ ਕਿ ਦੁਰਘਟਨਾ ਤੋਂ ਬਾਅਦ ਟਰੈਕਟਰ ਟਰਾਲੀ ਚਾਲਕ ਮੌਕੇ ਤੋਂ ਫਰਾਰ ਹੋ ਗਿਆ, ਜਿਸ ਨੂੰ ਬਾਅਦ ਦੇ ਵਿੱਚ ਲੋਕਾਂ ਵੱਲੋਂ ਅੱਗੇ ਜਾ ਕੇ ਕਾਬੂ ਕੀਤਾ ਗਿਆ ਅਤੇ ਹੁਣ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ।
ਅੱਛਾ, ਕੀ ਹੋਇਆ ਜੀ?
ਅਸੀਂ ਬਾਜ਼ਾਰ ਗਏ ਸੀ, ਉਹ ਠੇਕੇ ਦੇ ਕੋਲੋਂ ਬਸ ਕਹਿੰਦਾ ਗੱਡੀ ਆਈ, ਪਤਾ ਹੀ ਨਹੀਂ ਲੱਗਿਆ।
ਜੀ। ਹੂੰ। ਅੱਛਾ,
ਤੁਸੀਂ ਕਿੰਦੇ ਤੇ ਗਏ ਸੀ?
ਅਸੀਂ ਬਾਈਕ ਤੇ ਗਏ ਸੀ,
ਠੀਕ ਹੈ।
ਤੁਸੀਂ ਜਾ ਰਹੇ ਸੀਗੇ ਸੜਕ ਤੇ?
ਖੜੇ ਸੀ ਅਸੀਂ ਉੱਥੇ।
ਅੱਛਾ।
ਉਹ ਕਹਿੰਦਾ ਗੱਡੀ ਆਈ ਇੱਕ ਬਲੇਰੋ, ਉਹਦੇ ਮਗਰ ਹੈਗੀ ਸੀ ਟਰੈਕਟਰ ਟਰਾਲੀ, ਉਹਨੇ ਟਰੈਕਟਰ ਟਰਾਲੀ ਨੂੰ ਉਹਨੂੰ ਠੋਕ ਕੇ ਉਹ ਸਾਡੇ ਸਿੱਧੀ ਬਸ।
ਹੂੰ। ਕਿੰਨੇ ਜਣੇ ਫੱਟੜ ਹੋਏ ਨੇ ਜੀ ਇਹਦੇ ਵਿੱਚ?
ਚਾਰ ਜਣੇ।
ਅੱਛਾ, ਦੋ ਤੁਸੀਂ ਸੀਗੇ, ਇਕੱਠੇ ਸੀਗੇ ਤੁਸੀਂ?
ਨਹੀਂ ਨਹੀਂ, ਉਹ ਅੱਠ, ਅਸੀਂ ਤਿੰਨ ਜਣੇ ਇਕੱਠੇ ਸੀ, ਇੱਕ ਜਣਾ ਅੱਡੇ ਗਿਆ ਸੀ।
ਅੱਛਾ, ਤੇ ਨੁਕਸਾਨ ਹੋਇਆ ਵਿਕਲਾ ਦਾ ਜੀ ਮੋਟਰਸਾਈਕਲ ਦਾ?
ਨੁਕਸਾਨ ਤਾਂ ਵਾਧੂ ਹੋਇਆ ਨਾ, ਉੱਥੇ ਦੇਖੋ ਜਾ ਕੇ ਤੁਸੀਂ ਵੀ।
ਨਹੀਂ, ਤੁਹਾਡੇ ਮੋਟਰਸਾਈਕਲ ਦਾ ਨੁਕਸਾਨ ਹੋਇਆ?
ਹਾਂ, ਹੋਇਆ ਜੀ।
ਅੱਛਾ, ਤੁਹਾਡੇ 'ਚ ਬਲੈਰੋ ਵੱਜੀ ਹੈ?
ਹੂੰ।
ਤੁਹਾਡੇ ਸੱਟ ਕਿੱਥੇ ਲੱਗੀ ਹੈ?
ਮੇਰੇ ਹੱਥ ਤੇ ਲੱਗੀ, ਪੇਟ ਤੇ ਲੱਗੀ ਹੈ, ਕਮਰ ਤੇ ਲੱਗੀ।
ਠੀਕ ਹੈ। ਤੇ
ਨਹੀਂ, ਬਲੈਰੋ ਉੱਤੇ ਚੜ੍ਹ ਗਈ ਸੀਗੀ ਤੁਹਾਡੇ?
ਨਹੀਂ ਨਹੀਂ, ਉੱਤੋਂ ਗਈ ਹੈ ਨਾ, ਸਾਨੂੰ ਕਹਿੰਦਾ ਥੱਲੇ ਦੱਬਤਾ ਉਹਨੇ।
ਅੱਛਾ, ਤੁਹਾਡੇ ਉੱਤੋਂ ਲੰਘ ਗਈ।
ਬਲੈਰੋ ਤੁਹਾਡੇ ਉੱਤੋਂ ਲੰਘ ਗਈ?
ਬਹੁਤ ਬੁਰੀ ਤਰ੍ਹਾਂ ਪਲਟ ਚੁੱਕੀ ਹੈ ਸਾਡੇ ਠੇਕੇ ਤੋਂ ਬੰਦੇ ਬਚ ਗਏ, ਮਰ ਜਾਣਾ। ਬਹੁਤ ਵੱਡਾ ਕਾਂਡ ਹੋਇਆ।
ਕਿਹਦੀ ਗਲਤੀ ਸਮਝਦੇ ਹੋ ਇਹਦੇ ਵਿੱਚ? ਉਹ ਬਲੈਰੋ ਵਾਲਾ ਤਾਂ ਕਹਿੰਦਾ ਕਿ ਸਾਡੇ ਪਿੱਛੋਂ ਟਰਾਲੀ ਨੇ ਟੱਕਰ ਮਾਰੀ ਟਰੈਕਟਰ ਟਰਾਲੀ।
ਟਰਾਲੀ, ਹਾਂ, ਟਰੱਕ ਟਰਾਲੀ ਨੇ ਟੱਕਰ ਮਾਰੀ ਉਹਨੇ।
ਤੁਸੀਂ ਉਧਰੋਂ ਆ ਰਹੇ ਸੀਗੇ ਪਰਲੇ ਪਾਸੋਂ?
ਅਸੀਂ ਖੜੇ ਸੀ ਉੱਥੇ।
ਅੱਛਾ, ਠੀਕ ਜੀ। ਉਹਦਾ ਚੌਥਾ ਬੰਦਾ ਹੈ, ਉਹ ਉਹ ਜਾ ਰਿਹਾ ਸੀ ਕਿ ਖੜਾ ਸੀ ਉਹ?
ਉਹ ਵੀ ਉੱਥੇ ਕਿਸੇ ਮੁੰਡੇ ਨਾਲ ਗੱਲ ਕਰਦਾ ਪਿਆ ਸੀ।
ਇਹ ਤੁਹਾਡੇ ਕੀ ਲੱਗਦੇ ਨੇ?
ਇਹ ਮੇਰਾ ਕੀ ਨਾਮ ਭਰਾ ਹੈ ਜੀ, ਸਾਡੂ ਹੈਗਾ ਹੈ।
ਤੇ ਜਿਹੜਾ ਤੀਜਾ ਹੈ ਉਹ ਕੌਣ ਹੈ ਜੀ ਤੁਹਾਡਾ?
ਉਹ ਭਰਾ ਹੈ ਮੇਰੇ ਚਾਚੇ ਦਾ ਮੁੰਡਾ।
ਤੁਹਾਡਾ ਨਾਮ ਕੀ ਹੈ?
ਬਬਲੂ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਫਾਜ਼ਿਲਕਾ ਲੋਕਲ, ਬਾਦਲ ਕਲੋਨੀ।